ਸਾਧ ਸੰਗਤ ਜੀ, ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ Mithaisar ਸਾਹਿਬ। ਇਹ ਗੁਰਦੁਆਰਾ ਸਾਹਿਬ ਪਿੰਡ ਦਲੀਆ ਵਾਲੇ, ਜ਼ਿਲ੍ਹਾ ਮਾਨਸਾ ਵਿੱਚ ਸਥਿਤ ਹੈ। ਇਸ ਗੁਰਦੁਆਰਾ ਸਾਹਿਬ ਨਾਲ ਗੁਰੂ ਨਾਨਕ ਦੇਵ ਜੀ ਦੀ ਇੱਕ ਘਟਨਾ ਪ੍ਰਸਿੱਧ ਹੈ ਵੀ ਭਾਈ ਮਰਦਾਨੇ ਨੂੰ ਇੱਕ ਵਾਰ ਭੁੱਖ ਲੱਗੀ ਸੀ ਅਤੇ ਉਹਨਾਂ ਨੇ ਬਾਬੇ ਨਾਨਕ ਨੂੰ ਕਿਹਾ ਵੀ ਬਾਬਾ ਜੀ, ਵੀ ਕਿਤੋਂ ਖਾਣ ਪੀਣ ਦਾ ਇੰਤਜ਼ਾਮ ਹੋ ਜਾਏ। ਅਤੇ ਬਾਬਾ ਜੀ ਨੇ ਆਖਿਆ ਵੀ ਤੂੰ ਇਹ ਕਿੱਕਰਾਂ ਨੇ, ਇਹਨਾਂ ਨੂੰ ਝਾੜ ਅਤੇ ਇਹਨਾਂ ਤੋਂ ਤੈਨੂੰ ਮਠਿਆਈ ਮਿਲ ਜਾਣੀ ਆ। ਅਤੇ ਮਰਦਾਨੇ ਨੇ ਆਖਿਆ, ਕਿਉਂ ਟਿੱਚਰਾਂ ਕਰਦੇ ਹੋ ਬਾਬਾ ਜੀ, ਵੀ ਕਿੱਕਰਾਂ 'ਤੇ ਵੀ ਕਦੇ ਮਠਿਆਈ ਲੱਗਦੀ ਆ? ਅਤੇ ਉਸ ਦਿਨ ਤੋਂ ਬਾਬਾ ਜੀ ਨੇ ਵਚਨ ਕੀਤਾ, ਤੂੰ ਝਾੜ ਕੇ ਦੇਖ, ਉਰੋਂ ਮਠਿਆਈ ਡਿੱਗਿਆ ਕਰਨੀ ਆ। ਅਤੇ ਜਦੋਂ ਮਰਦਾਨੇ ਨੇ ਕਿੱਕਰ ਝਾੜੀ ਤਾਂ ਉਸ ਤੋਂ ਮਠਿਆਈ ਡਿੱਗਣ ਲੱਗ ਪਈ ਅਤੇ ਉਸ ਦਿਨ ਤੋਂ ਇਸ ਸਥਾਨ 'ਤੇ ਮਠਿਆਈਆਂ ਲੱਗਣ ਲੱਗ ਗਈਆਂ ਅਤੇ ਮਤਲਬ ਕਿੱਕਰਾਂ ਨੂੰ ਮਠਿਆਈਆਂ ਦਾ ਫਲ ਲੱਗਿਆ। ਅਤੇ ਸਾਧ ਸੰਗਤ ਜੀ, ਉਸ ਵੇਲੇ ਦੀਆਂ ਜਿਹੜੀਆਂ ਕਿੱਕਰਾਂ ਤੀ, ਉਹ ਇਸ ਗੁਰਦੁਆਰਾ ਸਥਾਨ ਦੇ ਪਿੱਛੇ ਛੱਪੜ ਆ, ਉੱਥੇ ਸੀ। ਅਤੇ ਉਹ ਕਿੱਕਰਾਂ ਤਾਂ ਸਭ ਸਮੇਂ ਦੇ ਅਨੁਸਾਰ ਡਿੱਗ ਗਈਆਂ ਸੀ ਅਤੇ ਪਰ ਉਹਨਾਂ ਦੀ ਜੜ੍ਹ ਇਸ ਗੁਰਦੁਆਰਾ ਅਸਥਾਨ ਵਿੱਚ ਅੱਜ ਵੀ ਰੱਖੀ ਗਈ ਆ। ਅਤੇ ਇਤਿਹਾਸਿਕ ਤੁਸੀਂ ਬੇਰੀ ਦੇਖ ਸਕਦੇ ਹੋ, ਇਹ ਵੀ ਉਹਨਾਂ ਟਾਈਮਾਂ ਦੀ ਆ। ਅਤੇ ਇੱਕ ਘਟਨਾ ਇਸ ਗੁਰਦੁਆਰਾ ਸਾਹਿਬ ਨਾਲ ਹੋਰ ਪ੍ਰਸਿੱਧ ਹੈ। ਇਸ ਗੁਰਦੁਆਰਾ ਸਥਾਨ 'ਤੇ ਦਸਮ ਪਿਤਾ ਜੀ ਦੇ ਵੀ ਚਰਨ ਪਏ ਅਤੇ ਉਹਨਾਂ ਨੇ ਆਪਣੇ ਇੱਕ ਸਿੱਖ ਦੀ ਮੁਕਤੀ ਕੀਤੀ, ਜੋ ਕਿ ਹਿਰਨ ਦੇ ਰੂਪ ਵਿੱਚ ਜੂਨੀ ਲੈ ਕੇ ਆਇਆ ਸੀ। ਦਸਮ ਪਿਤਾ ਜੀ ਨੇ ਤੀਰ ਦਾ ਨਿਸ਼ਾਨਾ ਬੰਨ੍ਹਿਆ ਅਤੇ ਉਸ 'ਤੇ ਮਾਰਿਆ ਅਤੇ ਉਸ ਦੀ ਮੁਕਤੀ ਕੀਤੀ। ਅਤੇ ਹੁਣ ਤੁਸੀਂ ਦੇਖ ਸਕਦੇ ਹੋ, ਆਪਾਂ ਉਸ ਸਥਾਨ ਵੱਲ ਜਾ ਰਹੇ ਹਾਂ। ਸਾਹਮਣੇ ਜਿੱਥੇ ਜ਼ੂਮ ਕਰਿਆ ਕੈਮਰਾ, ਉੱਥੇ ਉਹੀ ਸਥਾਨ ਆ ਜਿੱਥੇ ਹਿਰਨ ਦੀ ਮੁਕਤੀ ਹੋਈ ਸੀ। ਇਹ ਸਥਾਨ ਆ ਉਹ ਜਿੱਥੇ ਹਿਰਨ ਦੀ ਮੁਕਤੀ ਹੋਈ ਸੀ। ਸੰਗਤ ਜੀ, ਉਹ ਛੱਪੜ ਆ ਜਿੱਥੇ ਕਿੱਕਰਾਂ ਨੂੰ ਫਲ ਲੱਗੇ ਸੀ। ਇਸ ਸਥਾਨ 'ਤੇ ਮੱਸਿਆ ਦੇ ਪਵਿੱਤਰ ਦਿਹਾੜੇ ਮਨਾਏ ਜਾਂਦੇ ਆ ਅਤੇ ਸੰਗਤ ਬਹੁਤ ਹੁੰਮ ਹੁਮਾ ਕੇ ਪਹੁੰਚਦੀ ਆ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸੰਗਤ ਇਸ ਜਗ੍ਹਾ ਤੋਂ ਜਾਣੂ ਹੋ ਸਕੇ।
ਗੁਰਦੁਆਰਾ ਸਾਹਿਬ ਦੇ ਅੰਦਰ ਗੁਰੂ ਨਾਨਕ ਜੀ ਦੇ ਸਮੇਂ ਦੀ ਉਹ ਕਿੱਕਰ ਦੇ ਦਰਖਤ ਦੀ ਜੜ੍ਹ ਅੱਜ ਵੀ ਦੇਖਣ ਨੂੰ ਮਿਲਦੀ ਹੈ। ਤੁਸੀਂ ਦਰਸ਼ਨ ਪਾ ਸਕਦੇ ਹੋ ਪਵਿੱਤਰ ਦਰਖਤ ਦੇ। ਸੰਗਤ ਜੀ, ਤੁਸੀਂ ਬੜੇ ਭਾਗਾਂ ਵਾਲੇ ਹੋ ਜੋ ਇਸ ਦਰਖਤ ਦੇ ਦਰਸ਼ਨ ਕਰ ਰਹੇ ਹੋ। ਇਸ ਨੂੰ ਬਹੁਤ ਚੰਗੇ ਤਰੀਕੇ ਨਾਲ ਸੰਭਾਲ ਕੇ ਰੱਖਿਆ ਗਿਆ ਹੈ। ਇਸ ਨੂੰ ਦਰਸ਼ਨ ਕਰਨ ਵਾਲੇ ਦੀ ਮਨੀ ਇੱਛਾ ਪੂਰੀ ਹੁੰਦੀ ਹੈ। ਵੀਡੀਓ ਵਿੱਚ ਸਾਹਮਣੇ ਤੁਸੀਂ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਦਾ ਡੂੰਘਾ ਇਤਿਹਾਸ ਲਿਖਿਆ ਗਿਆ ਹੈ ਅਤੇ ਇਸ ਵਿੱਚ ਇਸ ਸਥਾਨ 'ਤੇ ਪ੍ਰਾਚੀਨ ਚੀਜ਼ਾਂ ਦਾ ਵੇਰਵਾ ਵੀ ਦਿੱਤਾ ਗਿਆ ਹੈ।
ਗੁਰਦੁਆਰਾ ਸਾਹਿਬ ਵਿੱਚ ਆਉਣ ਵਾਲੀ ਸਾਧ ਸੰਗਤ ਦੀ ਸਾਰੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਜੋ ਮਨ ਨਾਲ ਇਸ ਸਥਾਨ ਤੇ ਆਉਂਦਾ ਹੈ ਤੇ ਮਨ ਭਾਵਨਾ ਨਾਲ ਅਰਦਾਸ ਕਰਵਾਉਂਦਾ ਹੈ, ਚਾਹੇ ਉਸ ਦਾ ਕੋਈ ਵੀ ਕੰਮ ਹੋਵੇ, ਵਿਆਹ ਸ਼ਾਦੀ ਦੇ ਕੰਮ ਵੀ ਉਰੇ ਪੂਰ ਚੜ੍ਹਦੇ ਨੇ। ਜਿਸ ਕਿਸੇ ਦਾ ਵਿਆਹ ਸ਼ਾਦੀ ਦਾ ਕੰਮ ਰੁਕਿਆ ਹੈ, ਉਹਨਾਂ ਨੂੰ ਵੀ ਮਨ ਭਾਉਂਦਾ ਰਿਸ਼ਤਾ ਗੁਰੂ ਸਾਹਿਬ ਦੀ ਮਨਜ਼ੂਰੀ ਨਾਲ ਮਿਲਦਾ ਹੈ। ਸੰਗਤ ਜੀ, ਇਸ ਸਥਾਨ ਤੇ ਜੋ ਤਨ ਮਨ ਨਾਲ ਸੇਵਾ ਕਰਦਾ ਹੈ, ਉਸ ਦੇ ਸਾਰੇ ਕਾਰਜ ਸਫਲ ਹੀ ਹੁੰਦੇ ਨੇ। ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਲੋਕ ਹੋਰ ਇਸ ਗੁਰਦੁਆਰਾ ਸਥਾਨ ਨਾਲ ਜੁੜ ਸਕਣ।